ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਫੇਰ ਅਸੀਂ ਹਾਜ਼ਰ ਹਾਂ। ਜਸਮੀਤ ਭਾਟੀਆ ਜੀ ਲੈਂਡਮਾਰਕ ਇਮੀਗ੍ਰੇਸ਼ਨ ਕੰਸਲਟੈਂਟ ਲਿਮਟਿਡ ਤੋਂ ਸਾਡੇ ਨਾਲ ਮੌਜੂਦ ਨੇ। ਜਸਮੀਤ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ।
Thank you so much. Jasmeet ji, refusal ਬਹੁਤ ਜ਼ਿਆਦਾ ਆ ਰਹੇ ਨੇ। ਇਹ ਮੰਨਿਆ ਜਾ ਰਿਹਾ ਸੀ ਕਿ ਸਰਕਾਰ ਬਦਲਦੇ ਹੀ ਸਾਰਾ ਕੁਝ ਪੋਜ਼ਿਟਿਵ ਹੋ ਜਾਊਗਾ, ਰਿਫਿਊਜ਼ਲ ਆਉਣੇ ਬੰਦ ਹੋ ਜਾਣਗੇ। ਹੁਣ ਜਿਹੜੇ ਰਿਫਿਊਜ਼ਲ ਆ ਰਹੇ ਨੇ, ਇਹਦਾ ਕਾਰਨ ਸਰਕਾਰ ਹੈ ਜਾਂ ਇਹਦੇ ਪਿੱਛੇ ਕੋਈ ਹੋਰ ਵਜ੍ਹਾ ਹੈ? ਰਿਫਿਊਜ਼ਲ ਦਾ ਕਾਰਨ ਤੁਸੀਂ ਅੱਜ ਸਾਫ਼ ਕਰਿਓ।
ਸਰ, ਇਹ ਨਾ ਮਤਲਬ ਆਪਾਂ ਦੋਨੋਂ ਡਿਫਰੈਂਟ ਰੀਜ਼ਨਸ ਹੈ ਕਿ ਮੈਂ ਕਹਾਂਗਾ ਕਿ ਦੋ ਟੌਪਿਕ ਹੈ ਇਹਦੇ ਚ। ਇੱਕ ਤਾਂ ਰਿਫਿਊਜ਼ਲ ਜ਼ਿਆਦਾ ਆਉਣ ਦਾ ਰੀਜ਼ਨ, ਦੂਜੀ ਚੀਜ਼ ਸਰਕਾਰ ਬਦਲਣ ਨਾਲ ਕੀ ਚੇਂਜਸ ਆ ਸਕਦੇ ਆ, ਤੀਜਾ ਮੈਂ ਕਹਾਂਗਾ ਕਿ ਸਰਕਾਰ ਦਾ ਕੀ ਰਵੱਈਆ ਹੈਗਾ ਆਪਣੇ ਇੰਡੀਆ ਦੇ ਪ੍ਰਤੀ ਔਰ future of international education in Canada. ਸੋ ਕੀ ਕਹਿੰਦੇ ਆ, ਦੇਖੋ, ਪਹਿਲੀ ਗੱਲ ਤਾਂ ਆਪਾਂ ਸਟੈਪ ਬਾਈ ਸਟੈਪ ਲੈਂਦੇ ਆ। ਫਰਸਟ ਚੀਜ਼ ਮੈਂ ਡਿਸਕਸ ਕਰਨਾ ਚਾਹਾਂਗਾ ਕਿ ਜਿਹੜਾ ਰਿਫਿਊਜ਼ਲਸ ਦੇ ਪਿੱਛੇ ਰੀਜ਼ਨ ਹੈ, ਉਹ ਬੜੇ ਹੀ ਮੈਂ ਕਹਾਂਗਾ ਕਿ ਚੌਂਕਾ ਦੇਣ ਵਾਲੇ ਹੈਗੇ ਆ, ਕਿਉਂਕਿ ਬੱਚੇ ਸਾਡੇ ਸਮਝਦੇ ਆ ਕਿ ਰਿਫਿਊਜ਼ਲ Canada ਦੇਣ ਲੱਗ ਗਿਆ, ਬਟ ਹੁਣ ਇਹ ਸੋਚੋ ਕਿ Canada ਤੁਹਾਡੇ ਡਾਕੂਮੈਂਟਸ, ਮੈਂ ਬਹੁਤ ਵਾਰੀ ਕਿਹਾ, ਲੈਂਸ ਲਾ ਕੇ ਚੈੱਕ ਕਰਨ ਲੱਗ ਗਿਆ, ਲੈਂਸ ਲਾ ਕੇ। ਸੋ Canada IRCC ਵੱਲੋਂ ਇਹ ਡਿਸਕਸ਼ਨ ਹੋਈ ਹੈ, ਜੋ ਕੀ ਕਹਿੰਦੇ ਆ, ਮਤਲਬ ਕਹਾਂਗੇ ਬੜੀ ਕ੍ਰਿਟੀਕਲ ਇਨਫੋਰਮੇਸ਼ਨ ਹੈਗੀ ਹੈ, ਕਿਸੇ ਕੋਲ ਹੋਣੀ ਵੀ ਨਹੀਂ ਹੈ, ਕਿ 37% ਬੱਚੇ Fake ਡਾਕੂਮੈਂਟਸ ਲਗਾ ਰਹੇ ਨੇ।
ਓਹੋ, ਹਜੇ ਵੀ Canada ਲਈ 37% ਬੱਚੇ Fake Document ਲਗਾ ਰਹੇ ਨੇ।
So that is why India, ਜਿਵੇਂ ਮੈਂ ਕਹਿੰਦਾ Australia ਨੇ High ਰਿਸਕ ਚ ਕਰਤਾ ਸੀ ਨਾ, ਤਾਂ ਉਹ ਦਿਨ ਦੂਰ ਨਹੀਂ ਹੈਗਾ ਕਿ Canada ਵੀ High ਰਿਸਕ ਚ ਕਰ ਦੇਗਾ, ਕਿ ਖਾਸ ਕਰਕੇ ਨਾਰਥ ਇੰਡੀਆ, ਔਰ Colleges ਨੂੰ ਇਹ ਵੀ ਕਿਹਾ ਗਿਆ ਕਿ ਸਾਊਥ ਇੰਡੀਆ ਤੋਂ ਰਿਕਰੂਟ ਕਰੋ, ਨਾਰਥ ਇੰਡੀਆ ਤੋਂ ਨਾ ਕਰੋ। ਸੋ ਉਹੀ ਚੀਜ਼ ਜੋ Australia ਦੇਖ ਰਿਹਾ ਸੀ, ਉਹੀ Canada ਵੀ ਦੇਖਣ ਲੱਗ ਗਿਆ, ਕਿਉਂਕਿ ਬਹੁਤ ਜ਼ਿਆਦਾ Fake ਡਾਕੂਮੈਂਟਸ, 37% ਬੱਚਿਆਂ ਦੀ ਫਾਈਲਾਂ 'ਚ Fake ਡਾਕੂਮੈਂਟਸ ਲੱਗ ਰਹੇ ਨੇ ਪਹਿਲਾ। ਸਰ, ਦੂਸਰਾ ਰੀਜ਼ਨ ਹੈ ਕਿ ਸੇਮ ਸਪਾਂਸਰ। ਹੁਣ ਬੱਚੇ ਕਹਿੰਦੇ ਆ ਕਿ ਯਾਰ ਮੈਂ ਫੰਡ ਨਹੀਂ ਸ਼ੋਅ ਕਰਨੇ, GIC ਨਹੀਂ ਲਾਣੀ, ਔਰ ਇੱਕ ਸਪਾਂਸਰ, ਸਪੋਜ਼ ਜਸਮੀਤ ਸਿੰਘ ਭਾਟੀਆ ਦੀ ਬੈਂਕ ਸਟੇਟਮੈਂਟ 20 ਜਗ੍ਹਾ ਯੂਜ਼ ਹੋ ਰਹੀ ਹੈ।
ਇਹ ਵੀ ਇੱਕ ਬਹੁਤ ਗਲਤ ਗੱਲ ਹੈ।
ਇੱਕ ਸਪਾਂਸਰ ਦੀ ਜਿਹੜੀ ਬੈਂਕ ਸਟੇਟਮੈਂਟ ਹੈ, ਉਹ 20 ਜਗ੍ਹਾ ਯੂਜ਼ ਹੋ ਰਹੀ ਹੈ। Same sponsor is being used, so
ਮੈਨੂੰ ਲੱਗਦਾ ਜਸਮੀਤ ਜੀ, ਮੈਨੂੰ ਲੱਗਦਾ ਜਿਹੜੇ ਫੀਸ ਆਫਟਰ ਵੀਜ਼ਾ ਵਾਲੇ ਨੇ ਨਾ, ਉਹ ਇੱਕ ਅੱਧੀ ਸਪਾਂਸਰ ਦੀ ਸਟੇਟਮੈਂਟ ਹੀ ਕਈ ਬੱਚਿਆਂ ਤੇ ਲਾ ਰਹੇ ਹੋਣੇ, ਮੈਨੂੰ ਲੱਗਦਾ ਇਹੀ ਹੋਣਾ।
ਸਰ, ਫੀਸ ਆਫਟਰ ਵੀਜ਼ਾ ਵਾਲੇ ਵੀ ਕਹਿ ਸਕਦੇ ਆ, ਸਰਕਾਰੀ ਕਾਲਜਾਂ 'ਚ ਵੀ ਬੱਚਿਆਂ ਨੇ GIC ਕਰਾਉਣਾ ਛੱਡਤਾ।
ਬੱਚਿਆਂ ਨੇ GIC ਕਰਾਉਣਾ ਛੱਡਤਾ। ਸੋ ਇਹ ਮੈਂ ਸਾਰਿਆਂ ਨੂੰ ਕਹਿਣਾ ਚਾਹਾਂਗਾ ਕਿ GIC ਇੱਕ ਫੰਡ ਸ਼ੋ ਕਰਨ ਦਾ ਲੈਜਿਟੀਮੇਟ ਤਰੀਕਾ ਸੀ ਕਿ ਤੁਹਾਡੇ ਕੋਲ ਪੈਸੇ ਹੈਗੇ ਆ, ਤੁਸੀਂ ਇੱਕ ਬੈਂਕ ਅਕਾਊਂਟ ਖੁਲਾਇਆ Canada ਚ, ਉਹਦੇ ਚ ਪੈਸੇ ਜਮ੍ਹਾਂ ਕਰਾਤੇ। ਬਟ ਹੁਣ ਜੋ ਤੁਸੀਂ GIC ਬੰਦ ਕਰਤਾ, ਤਾਂ ਫੇਰ ਆਪਾਂ ਕੀ ਕਹਿੰਦੇ ਕੀ ਫੰਡ ਸ਼ੋ ਕਰਾਂਗੇ? So students, legitimate funds, legitimate documents, ਸਹੀ ਤਰੀਕੇ ਫਾਈਲ ਲਗਾਣੀ, ਸਹੀ ਕੰਸਲਟੈਂਟ ਥਰੂ ਲਗਾਣੀ, ਔਰ ਉਹ ਵੀ ਚੈੱਕ ਕੀਤਾ ਜਾ ਰਿਹਾ ਕਿ ਕਿਹੜੇ ਕੰਸਲਟੈਂਟ ਤੋਂ ਤੁਹਾਡੀ ਫਾਈਲ ਆ ਰਹੀ ਹੈ। ਸੋ ਮੈਂ ਸਾਰੇ ਸਟੂਡੈਂਟਸ ਨੂੰ ਕਹਾਂਗਾ ਕਿ ਇਸ Time ਤੇ Canada ਬਹੁਤ ਜ਼ਿਆਦਾ ਕਲੋਜ਼ਲੀ ਵਾਚ ਕਰ ਰਿਹਾ ਤੁਹਾਡੀ ਫਾਈਲਸ ਨੂੰ। ਸੋ ਆਪਾਂ ਕਹਿੰਦੇ ਆ ਰਿਫਿਊਜ਼ਲ ਆ ਗਈ, ਰਿਫਿਊਜ਼ਲ ਆ ਗਈ। 37% ਬੱਚਾ ਦਾ Fake Document ਹੈ, ਉਹਨੂੰ ਤਾਂ ਵੀਜ਼ਾ ਵੈਸੇ ਹੀ ਨਹੀਂ ਮਿਲਣਾ। ਸੋ 37% ਬੱਚਾ ਤਾਂ ਉਹ ਕੱਢ ਹੀ ਦੋ, ਬੱਚਾ 63%, ਉਹ ਚੋਂ 30 33% ਬੱਚਾ ਕਹਿੰਦੇ ਸੇਮ ਸਪਾਂਸਰ ਲਗਾ ਰਿਹਾ। ਸਰ, ਕਿੰਨਾ ਬਚਿਆ? 30%।
ਹੂੰ ਹੂੰ
ਸੋ ਵੀਜ਼ਾ ਜਿਹੜਾ ਉਹਨਾਂ ਨੇ ਸਕਸੈਸ ਰੇਟ ਕੱਢਿਆ ਕਿ ਅਪਰੋਕਸੀਮੇਟਲੀ 35% ਸਕਸੈਸ ਰੇਟ ਹੈਗਾ ਇੰਡੀਆ ਤੋਂ, 35% ਸਕਸੈਸ ਰੇਟ ਹੈਗਾ ਇੰਡੀਆ ਤੋਂ। ਸੋ ਮੈਨੂੰ ਲੱਗਦਾ ਹੈ ਕਿ ਆਪਾਂ ਕਹੀਏ ਕਿ ਜਿਹੜੇ ਬੱਚੇ ਹੁਣ Fake ਡਾਕੂਮੈਂਟਸ ਲਗਾ ਰਹੇ ਨੇ, ਸੇਮ ਸਪਾਂਸਰਸ ਲਗਾ ਰਹੇ ਨੇ, ਉਹ ਵੀਜ਼ਾ ਦੀ ਐਕਸਪੈਕਟੇਸ਼ਨ ਨਾ ਰੱਖਣ, ਉਹ ਵੀਜ਼ਾ ਦੀ ਐਕਸਪੈਕਟੇਸ਼ਨ ਨਾ ਰੱਖਣ। ਸੋ ਸਟੂਡੈਂਟਸ ਨੂੰ ਮੇਰੀ ਇਹੀ ਕੀ ਕਹਿੰਦੇ ਸਲਾਹ ਹੈਗੀ ਹੈ ਕਿ ਇੱਕ ਤਾਂ ਸਹੀ ਕੰਸਲਟੈਂਟ ਤੋਂ ਆਪਾਂ ਕੀ ਕਹਿੰਦੇ ਕੇਸ ਲਵਾਈਏ। ਦੂਜੀ ਚੀਜ਼ ਹੈ ਸਿਟੀਜ਼ ਬਹੁਤ ਇੰਪੋਰਟੈਂਟ ਹੈ ਕਿ ਕਿਹੜੀ ਸਿਟੀ ਤੁਸੀਂ ਚੂਜ਼ ਕਰਦੇ ਹੋ। ਹੁਣ ਵੱਡੇ ਸ਼ਹਿਰਾਂ ਨੂੰ ਆਪਾਂ ਬਿਲਕੁਲ ਵੀ ਨਾ ਦੇਖੀਏ, ਕਿਉਂਕਿ ਫਿਊਚਰ ਉਹਨਾਂ 'ਚ ਹੱਲੇ ਮੈਨੂੰ ਨਜ਼ਰ ਨਹੀਂ ਆ ਰਿਹਾ, they are over crowded. Secondly, university ਵੱਲ ਥੋੜਾ ਜਿਹਾ ਆਪਣਾ ਰੁਖ ਵਧਾਈਏ। ਉਹ ਦਿਨ ਦੀ ਵੇਟ ਨਾ ਕਰੀਏ ਕਿ ਜਿੱਦਣ Canada ਸਰਕਾਰ ਕਹੇ ਕਿ University ਚ ਆਓ, ਬੈਚਲਰ ਡਿਗਰੀ ਕਰਨ ਆਓ। Colleges ਨੇ ਵੀ ਬੈਚਲਰ ਡਿਗਰੀ ਸ਼ੁਰੂ ਕਰਤੀਆਂ। ਕਾਫੀ ਸਾਰੇ Colleges ਨੇ ਜਿਨ੍ਹਾਂ ਨੇ ਬੈਚਲਰ ਡਿਗਰੀਜ਼ ਦੀ ਅਪਰੂਵਲ ਲੈ ਲਈ ਹੈ। 3-3 ਸਾਲ ਦੀਆਂ ਬੈਚਲਰ ਡਿਗਰੀ Colleges ਦੇ ਰਹੇ ਨੇ ਹੈਗੇ ਆ, ਔਰ Universities ਵੀ 3 ਸਾਲ ਦੀ ਬੈਚਲਰ ਡਿਗਰੀ ਦੇ ਰਹੇ ਨੇ। University ਆਫ ਰਜਾਈਨਾ, ਅਲਗੋਮਾ University ਔਰ ਹੋਰ ਵੀ ਬੜੀਆਂ Universities ਨੇ ਜਿਹੜੀਆਂ 3 ਸਾਲ ਦੀ ਬੈਚਲਰ ਡਿਗਰੀ ਦੇ ਰਹੇ ਨੇ। ਸੋ ਸਟੂਡੈਂਟ, ਮੈਂ ਕਹਾਂਗਾ ਹੱਲੇ ਵੀ ਜੋ ਹਾਲ ਹੈ, ਜੈਨੂਇਨ EMPLOYEE ਹੱਲੇ ਵੀ Canada 'ਚ ਨਹੀਂ ਮਿਲਦਾ। ਜਿਹੜੇ ਆਪਣੇ ਬੱਚੇ ਆ, ਉਹ ਸੋਚਦੇ ਆ ਸਾਨੂੰ ਕੋਈ ਈਜ਼ੀ Job ਮਿਲ ਜਾਏ, ਸਾਨੂੰ ਹਾਰਡ Work ਨਾ ਕਰਨਾ ਪਏ, ਔਰ ਸਕਿੱਲ ਸਿੱਖਣ ਦੀ ਕੋਸ਼ਿਸ਼ ਨਹੀਂ ਹੁੰਦੀ। ਹੱਲੇ ਵੀ ਮੈਂ 10 ਦਿਨ ਤੋਂ Colleges ਦੇ ਟੂਰ ਤੇ ਸੀ, ਮੈਂ ਵੱਖ-ਵੱਖ Colleges ਵਿਜ਼ਿਟ ਕਰਕੇ ਆਇਆ। ਮੈਂ Justice Institute of British Columbia visit ਕੀਤਾ, University Canada ਵੈਸਟ ਵਿਜ਼ਿਟ ਕੀਤਾ, ਲਸਾਲ ਕਾਲਜ ਵਿਜ਼ਿਟ ਕੀਤਾ, ਸਸਕੈਚੁਅਨ ਪੋਲੀਟੈਕਨਿਕ ਵਿਜ਼ਿਟ ਕੀਤਾ, University ਆਫ ਰਜਾਈਨਾ ਵਿਜ਼ਿਟ ਕੀਤਾ, ਕਿਉਂਕਿ ਸਸਕੈਚੁਅਨ ਇੱਕ ਇਦਾਂ ਦਾ ਪ੍ਰੋਵਿੰਸ ਹੈ ਜਿਹਦੇ 'ਚ ਅੱਜ ਵੀ ਆਉਣ ਵਾਲੇ 3 ਸਾਲ 'ਚ 10 ਲੱਖ ਜੌਬਸ ਹੈ, 10 ਲੱਖ ਜੌਬਸ। ਪਰ ਕਰਨ ਵਾਲੇ ਆਪਣੇ ਬੱਚੇ ਸਕਿੱਲ ਨਹੀਂ ਸਿੱਖ ਰਹੇ। ਜਿਹੜੀ ਸਕਿੱਲ ਚਾਹੀਦੀ ਹੈਗੀ ਹੈ, ਉਹ ਸਕਿੱਲ ਨਹੀਂ ਸਿੱਖ ਰਹੇ। ਸੋ ਸਟੂਡੈਂਟ ਦੇਖੋ, Fake ਡਾਕੂਮੈਂਟਸ, Fake ਫੰਡਸ ਦੇ ਉੱਤੇ ਵੀਜ਼ਾ ਨਹੀਂ ਮਿਲਣਾ, ਕਿਸੇ ਕੰਟਰੀ ਦਾ ਨਹੀਂ ਮਿਲਣਾ। ਅੱਜ ਦੀ ਡੇਟ 'ਚ ਯੂਕੇ ਵੀ ਬਹੁਤ ਟਫ ਹੋ ਗਿਆ। ਤੁਸੀਂ ਵੀਜ਼ਾ ਲੈ ਲਿਆ ਪੈਕੇਜ 'ਚ, ਉੱਥੇ ਜਾ ਕੇ ਏਅਰਪੋਰਟ ਤੇ ਤੁਹਾਨੂੰ ਖੜਾ ਲੈਂਦੇ ਆ।
ਸਾਡੇ ਕੋਲ ਇਦਾਂ ਦੇ ਬੜੇ ਬੱਚੇ ਵਾਪਸ ਆ ਰਹੇ ਕਿ ਏਅਰਪੋਰਟ ਤੋਂ ਯੂਕੇ ਤੋਂ ਵਾਪਸ ਭੇਜਤਾ। ਅੱਜ ਦੀ ਡੇਟ 'ਚ ਏਅਰਪੋਰਟ ਤੇ ਕੁਐਸਚਨਸ ਪੁੱਛੇ ਜਾ ਰਹੇ ਨੇ ਜਿਹੜੇ ਬੱਚੇ ਨੂੰ ਪਤਾ ਹੀ ਨਹੀਂ। ਸੋ ਸਟੂਡੈਂਟਸ, ਇਹ ਚੀਜ਼ਾਂ ਨਾਲ ਇੱਕ ਤਾਂ ਸਾਡੇ ਨਾਰਥ ਇੰਡੀਆ ਦੀ ਰੈਪੂਟੇਸ਼ਨ ਹਰਟ ਹੋ ਰਹੀ ਹੈ ਕਿ ਨਾਰਥ ਇੰਡੀਆ ਬੱਚਾ ਲੈਣਾ ਨਹੀਂ। ਮੈਂ ਬੀਇੰਗ ਨਾਰਥ ਇੰਡੀਆ, ਸਾਡਾ head office being North Indian, ਮੈਂ ਸਾਰਿਆਂ ਨੂੰ ਇਹੀ ਸਲਾਹ ਦੇਣਾ ਚਾਹਾਂਗਾ ਕਿ ਇਹ ਜਿਹੜੀ ਰੈਪੂਟੇਸ਼ਨ ਸਾਡੀ ਹਰਟ ਹੋ ਰਹੀ ਹੈ, ਇਹਨੂੰ ਬਚਾ ਲਓ। ਨਹੀਂ ਤਾਂ ਦੁਨੀਆ 'ਚ ਇਦਾਂ ਹੋ ਜਾਣਾ ਕਿ ਨਾਰਥ ਇੰਡੀਆ ਤੋਂ ਬੱਚਾ ਨਹੀਂ ਲੈਣਾ, ਬਾਕੀ ਪੂਰੇ ਇੰਡੀਆ ਤੋਂ ਬੱਚਾ ਲੈ ਲਓ। ਉੱਥੋਂ ਦਾ ਬੱਚਾ ਸੀਰੀਅਸ, ਉੱਥੋਂ ਦਾ ਬੱਚਾ ਪੜ੍ਹਨ ਵਾਲਾ ਹੈ, ਉੱਥੋਂ ਦਾ ਬੱਚਾ ਚੰਗਾ ਕੰਮ ਕਰਦਾ ਹੈ। ਹੁਣ ਮੈਂ ਕਦੀ ਨਹੀਂ ਸੁਣਿਆ ਕਿ ਸਾਊਥ ਇੰਡੀਆ ਦੇ ਬੱਚੇ ਆ ਕੇ ਇੱਥੇ, ਕੀ ਕਹਿੰਦੇ ਆ, ਪੜ੍ਹਾਈ ਛੱਡ ਦੇਣ, ਪੜ੍ਹਾਈ ਛੱਡ ਦੇਣ। ਜਾਂ ਆਪਾਂ ਕਦੀ ਜਦ ਵੀ ਕੋਈ ਨਿਊਜ਼ ਆਉਂਦੀ ਹੈ, ਪੰਜਾਬੀ ਬੱਚੇ ਦੀ ਹੀ ਨਿਊਜ਼ ਆਉਂਦੀ ਹੈ। ਆਪਾਂ ਕਦੀ ਸੁਣਿਆ ਕਿ ਸਾਊਥ ਇੰਡੀਆ ਬੱਚੇ ਦੀ ਕੋਈ ਨਿਊਜ਼ ਆਉਂਦੀ ਹੈ? ਕਦੀ ਆਪਾਂ ਸੁਣਿਆ ਜਨਾਨੀ ਹਸਬੈਂਡ ਵਾਈਫ ਲੜ ਪਏ, ਉਹਦੇ 'ਚ ਵੀ ਪੰਜਾਬੀ ਹੁੰਦੇ ਆ ਆਪਣੇ, ਠੀਕ ਹੈ। ਸੋ ਇਹ ਸਾਰੀਆਂ ਚੀਜ਼ਾਂ ਨੂੰ ਦੇਖਦਿਆਂ ਹੋਇਆਂ ਨਾ ਸਰਕਾਰ ਬਹੁਤ ਕਲੋਜ਼ਲੀ ਇਹਨਾਂ ਸਾਰੀਆਂ ਚੀਜ਼ਾਂ ਨੂੰ ਵਾਚ ਕਰ ਰਹੀ ਹੈ ਔਰ ਸਕੋਪ ਮੈਂ ਕਹਾਂਗਾ ਕਿ ਖਾਲੀ ਪਿਆ, ਪੂਰਾ ਖਾਲੀ ਪਿਆ। ਹੁਣੇ ਜੇ ਆਪਾਂ ਬਾਹਰ ਜਾ ਕੇ ਤੁਹਾਨੂੰ ਹੱਲੇ ਵੀ ਦਿਖਾ ਦਾਂ ਤੇ ਖਾਲੀ ਪਿਆ ਹੱਲੇ ਤਾਂ, ਕੀ ਕਹਿੰਦੇ ਆ, ਚੰਗੀਆਂ ਚੰਗੀਆਂ ਜਗ੍ਹਾ ਤੇ ਲਿਖਿਆ ਹੋਇਆ ਵੈਕੈਂਸੀ, ਬਟ ਬੱਚਿਆਂ ਕੋਲ ਸਕਿੱਲ ਹੀ ਨਹੀਂ ਹੈਗੀ। ਜਿਹੜੀ ਸਕਿੱਲ ਚਾਹੀਦੀ ਹੈ, ਉਹ ਸਕਿੱਲ ਹੀ ਨਹੀਂ ਹੈਗੀ।
ਇਹ ਵੀ ਇੱਕ ਡਰਾਬੈਕ ਹੈ। So thank you so much. So Jasmeet ji ਨੇ ਬੜੇ ਇੰਪੋਰਟੈਂਟ ਪੁਆਇੰਟਸ ਨੇ ਜਿਹੜੇ ਹਾਈਲਾਈਟ ਕੀਤੇ ਨੇ ਸਾਡੀ ਇਸ ਵੀਡੀਓ ਦੇ ਵਿੱਚ ਔਰ ਸਾਰੇ ਸਟੂਡੈਂਟਸ ਇਹਨਾਂ ਸਾਰੀਆਂ ਗੱਲਾਂ ਦਾ ਧਿਆਨ ਦੇਣ, ਬਿਲਕੁਲ Fake Document ਨਹੀਂ ਲਾਉਣਾ। ਜਿਹੜੇ ਤੁਸੀਂ ਫੰਡਸ ਨੇ, ਜਿਵੇਂ ਜਸਮੀਤ ਜੀ ਦੀ ਟੀਮ ਲੈਂਡਮਾਰਕ ਇਮੀਗ੍ਰੇਸ਼ਨ ਤੁਹਾਨੂੰ ਗਾਈਡ ਕਰਦਾ ਹੈ, ਉਸੇ ਤਰ੍ਹਾਂ ਨਾਲ ਤੁਸੀਂ ਆਪਣੇ ਫੰਡਸ ਨੂੰ ਸ਼ੋਅ ਕਰਨਾ ਹੈ। ਸੋ ਤੁਹਾਡੇ ਆਪਣੇ ਹੀ ਫੰਡ ਹੋਣੇ ਚਾਹੀਦੇ ਨੇ। ਕਿਸੇ ਦੇ ਫੰਡ ਅਗਰ ਤੁਸੀਂ ਸਪਾਂਸਰ ਕਰਾਉਣੇ ਨੇ ਤੇ ਇਹ ਗੱਲ ਪੱਕੀ ਕਰਨੀ ਪੈਣੀ ਹੈ ਕਿ ਉਸ ਵਿਅਕਤੀ ਵੱਲੋਂ ਕਿਸੇ ਹੋਰ ਨੂੰ ਫੰਡ ਨਾ ਦਿੱਤੇ ਗਏ ਹੋਣ, ਭਾਵੇਂ ਉਹ ਤੁਹਾਡੇ ਪਰਿਵਾਰ 'ਚ ਹੈ, ਭਾਵੇਂ ਕੋਈ ਤੁਹਾਡਾ ਰਿਸ਼ਤੇਦਾਰ ਹੈ।
ਨਹੀਂ, ਕੋਈ ਨਹੀਂ ਕਰਨੇ, ਆਪਣੇ ਪੇਰੈਂਟਸ, ਗ੍ਰੈਂਡ ਪੇਰੈਂਟਸ ਤੋਂ ਹੀ ਫੰਡਸ ਲਗਾਓ, ਆਪਣੇ ਨਾਂ ਤੇ ਲਾਓ ਔਰ ਸਪਾਂਸਰ ਜਿਹੜਾ ਹੈਗਾ ਉਹ ਆਪਣਾ ਜੈਨੂਇਨ ਹੋਣਾ ਚਾਹੀਦਾ, ਕਿਸੇ ਤੋਂ ਕੇ ਜਾਂ ਕਿਸੇ ਦੇ ਫੰਡ ਨਹੀਂ ਲਵਾਣੇ ਆਪਣੇ ਫਾਈਲ 'ਚ।
ਫੰਡਸ Genuine। ਬਿਲਕੁਲ, ਮਤਲਬ ਕਿਸੇ ਬੇਗਾਨੇ ਦੇ ਨਹੀਂ, ਜਿਹੜੇ ਰਿਸ਼ਤੇਦਾਰ ਦੇ ਤੁਸੀਂ ਸਪਾਂਸਰ ਦੇ ਤੌਰ ਤੇ ਸ਼ੋਅ ਕਰ ਸਕਦੇ ਹੋ, ਉਹਦੇ ਤੋਂ ਵੀ ਮੈਨੂੰ ਲੱਗਦਾ ਚੈੱਕ ਕਰ ਲਓ, ਤੁਹਾਡੇ ਚਾਚਾ ਜੀ, ਤਾਇਆ ਜੀ, ਮਾਮਾ ਜੀ ਨੇ ਕਿਸੇ ਹੋਰ ਦੇ ਲਈ ਵੀ ਫੰਡ ਸਪਾਂਸਰਸ਼ਿਪ ਤਾਂ ਨਹੀਂ ਕੀਤੇ ਹੋਏ।
ਬਟ ਸਭ ਤੋਂ ਸੌਖਾ ਤਰੀਕਾ ਸਰ GIC ਖੁਲਾਉਣਾ ਦੁਬਾਰਾ ਸ਼ੁਰੂ ਕਰਨ ਬੱਚੇ ਜਿਹੜੇ ਵੀਜ਼ਾ ਲੈਣਾ ਚਾਹੁੰਦੇ ਨੇ। GIC ਤੋਂ ਬਿਨਾਂ ਵੀਜ਼ਾ ਨਹੀਂ ਮਿਲਣਾ।
ਬਿਲਕੁਲ, ਸੋ GIC ਬਿਨਾ ਵੀਜ਼ਾ ਨਹੀਂ ਮਿਲਣਾ। ਗੱਲਾਂ ਸਾਫ਼ ਜਸਮੀਤ ਜੀ ਨੇ ਬਹੁਤ ਸਾਰੀਆਂ ਕੀਤੀਆਂ ਨੇ। ਸਕਰੀਨ ਤੇ ਨੰਬਰ ਹੈ, ਜਸਮੀਤ ਜੀ ਦੀ ਟੀਮ ਦੇ ਨਾਲ ਜ਼ਰੂਰ ਸੰਪਰਕ ਕਰੋ, ਕਿਉਂਕਿ ਲੈਂਡਮਾਰਕ ਇਮੀਗ੍ਰੇਸ਼ਨ ਦਾ ਰਿਫਿਊਜ਼ਲ ਰੇਟ ਬਹੁਤ ਜ਼ਿਆਦਾ ਘੱਟ ਹੈ। ਉਹਦਾ ਕਾਰਨ ਇਹੀ ਹੈ ਕਿ ਬਹੁਤ ਸੋਚ ਸਮਝ ਕੇ ਲੈਂਡਮਾਰਕ ਇਮੀਗ੍ਰੇਸ਼ਨ ਪੂਰੇ ਪ੍ਰੋਪਰ ਡਾਕੂਮੈਂਟੇਸ਼ਨਸ ਦੇ ਨਾਲ ਫਾਈਲ ਲੌਂਚ ਕਰਦਾ ਹੈ। Thank you so much Jasmeet ji, thank you so much.